ਇਹ ਜਿਹੜੀ ਸੇਵਾ ਤੁਸੀਂ ਦੇਖ ਰਹੇ ਹੋ ਇੱਥੋਂ ਲੋਡ ਹੋ ਕੇ ਜਾ ਰਹੀ ਆ, ਉਹ ਅਚਾਰ ਦੀਆਂ ਗੱਠਾਂ। ਇਹ ਜਿਹੜੀ ਸੇਵਾ ਅਚਾਰ ਦੀ ਆਪਣੇ ਪਿੰਡੋਂ ਸਰਪੰਚ ਸਾਹਿਬ, ਜੋ ਮੌਜੂਦਾ ਸਰਪੰਚ ਸਾਹਿਬ ਜਤਿੰਦਰ ਸਿੰਘ, ਪਿਆਰ ਨਾਲ ਆਪਾਂ ਨਿੰਦੀ ਵੀ ਕਹਿ ਦਿੰਦੇ ਆ, ਉਹਨਾਂ ਦੇ ਪਰਿਵਾਰ ਵੱਲੋਂ ਇਹ ਸੇਵਾ ਕਰਵਾਈ ਜਾ ਰਹੀ ਆ। ਉਹਨਾਂ ਨੇ ਇਹ ਵਾਅਦਾ ਕੀਤਾ ਸਾਡੇ ਨਾਲ ਵੀ ਜਿੰਨਾ ਵੀ ਤੁਹਾਨੂੰ ਲੋੜ ਆ ਅਚਾਰ ਚੱਕੀ ਜਾਓ, ਅਸੀਂ ਬਾਅਦ ਦੇ ਵਿੱਚ ਆਪੇ ਹੀ ਉਹਨਾਂ ਨਾਲ ਹਿਸਾਬ ਕਿਤਾਬ ਅਚਾਰ ਵਾਲਿਆਂ ਨਾਲ ਕਰ ਲਾਂਗੇ। ਬਹੁਤ ਧੰਨਵਾਦ। ਤੇ ਇੱਧਰ ਸਰਬਜੀਤ ਸਿੰਘ ਖਾਲਸਾ ਵੱਲੋਂ ਸਾਨੂੰ ਗੱਡੀ ਦੀ ਵੀ ਆਪਣੇ ਪਿੰਡ ਦੇ ਪੰਚਾਇਤ ਮੈਂਬਰ ਆ, ਉਹਨਾਂ ਵੱਲੋਂ ਟਰੱਕ ਦੀ ਸੇਵਾ ਕਰਾਈ ਗਈ ਹੈ ਜੀ। ਕੱਲ੍ਹ ਨੂੰ ਆਪਾਂ ਪਿੰਡ ਚੋਂ ਸੇਵਾਦਾਰ ਮੁੰਡਿਆਂ ਨੇ, ਜਿਹਨੇ ਵੀ ਕਿਸੇ ਨੇ ਜਾਣਾ ਹੈ ਤੇ ਉਹ ਕੱਲ੍ਹ ਨੂੰ ਜਾ ਸਕਦਾ ਸਾਡੇ ਨਾਲ। ਰਾਸ਼ਨ ਵੀ ਲੈ ਕੇ ਜਾਵਾਂਗੇ, ਅਚਾਰ ਵੀ ਲੈ ਕੇ ਜਾਵਾਂਗੇ। ਜਿਹਨੇ ਸੇਵਾ ਕਰਨੀ ਆ, ਹੋ ਸਕਦਾ ਵੀ ਇਹਦੇ ਵਿੱਚ ਮੈਂ ਜ਼ਰੂਰ ਇਹ ਦੱਸ ਦਿਆਂ ਵੀ ਉੱਥੇ ਸਾਨੂੰ ਰੁਕਣਾ ਪਵੇ। ਬੱਚੇ ਪਲੀਜ਼ ਨਾ ਜਾਣ, ਬੇਨਤੀ ਅਸੀਂ ਇਹ ਵੀ ਕਰਦੇ ਹਾਂ, ਬੱਚੇ ਨਾ ਜਾਣ, ਕਿਉਂਕਿ ਪਾਣੀ ਦੇ ਵਹਾਅ ਦਾ ਤੁਹਾਨੂੰ ਪਤਾ ਹੀ ਆ। ਤੇ ਜਿਹੜੇ ਵੀ ਸੇਵਾਦਾਰ ਨੇ ਜਾਣਾ ਉਹ ਜਾ ਸਕਦਾ, ਪਰ ਉਹਦੇ ਚੋਂ ਮੰਨ ਲਓ ਅਸੀਂ ਹੋ ਸਕਦਾ ਵੀ ਇੱਕ ਦਿਨ ਜਾਂ ਦੋ ਦਿਨ ਉੱਥੇ ਲੱਗ ਵੀ ਜਾਣ। ਬਹੁਤ ਧੰਨਵਾਦ ਜੀ ਸਾਰੇ ਪਿੰਡ ਦਾ।